ਦੇਸ਼ ਵਿਦੇਸ਼ ਦੀਆਂ ਕੁਝ ਖਬਰਾਂ ਜਿਹੜੀਆਂ ਧਿਆਨ ਮੰਗਦੀਆਂ ਨੇ। ਫਗਵਾੜਾ ਦੇ ਵਿੱਚ ਰਿਹਾਣਾ ਜੱਟਾਂ ਦੀ H D F C bank ਦੇ ਵਿੱਚ ਚਾਲੀ ਲੱਖ ਦੀ ਲੁੱਟ ਹੋਈ ਹੈ। ਤਿੰਨ ਹਥਿਆਰਬੰਦ ਨਕਾਬਪੋਸ਼ਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਗਵਾੜਾ ਦੇ ਨਜ਼ਦੀਕ ਪਿੰਡ ਰਿਹਾਣਾ ਜੱਟਾਂ, ਖੇੜਾ ਸਾਹਿਬ ਦਾ ਪਿੰਡ ਆ ਲਾਗੇ, ਰਿਹਾਣਾ ਜੱਟਾਂ ਦੇ ਵਿੱਚ ਤਿੰਨ ਨਕਾਬਪੋਸ਼ ਹਥਿਆਰਬੰਦ ਮੁਲਜ਼ਮਾਂ ਨੇ H D F C bank ਦੇ ਵਿੱਚ ਮੌਜੂਦ ਸਟਾਫ, ਗਨ ਗਨਮੈਨ ਅਤੇ ਲੋਕਾਂ ਨੂੰ ਇੱਕ ਸਾਈਡ ਦੇ ਉੱਤੇ ਬੰਦੀ ਬਣਾ ਕੇ ਲਗਭਗ ਚਾਲੀ ਲੱਖ ਰੁਪਏ ਰੁਪਏ ਦੀ ਵੱਡੀ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿਸ ਸੰਬੰਧੀ ਮੌਕੇ ਦੇ ਉੱਤੇ ਵੱਖ-ਵੱਖ ਟੀਮਾਂ ਜਾਂਚ ਕਰਨ ਦੇ ਲਈ ਪਹੁੰਚ ਰਹੀਆਂ ਨੇ। ਪਿੰਡ ਰਿਹਾਣਾ ਜੱਟਾਂ ਦੇ ਸਰਪੰਚ ਗੁਰਮਿੰਦਰ ਸਿੰਘ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਇਹ ਸਾਰੀ ਘਟਨਾ ਤਿੰਨ ਕੁ ਵਜੇ ਦੇ ਕਰੀਬ ਸ਼ਾਮ ਨੂੰ ਵਾਪਰੀ ਹੈ, ਜਿਸ ਦੇ ਵਿੱਚ ਤਿੰਨ ਨਕਾਬਪੋਸ਼ ਹਥਿਆਰਬੰਦ ਮੁਲਜ਼ਮ ਅੰਦਰ ਆਉਂਦੇ ਨੇ ਤੇ ਸਟਾਫ ਅਤੇ ਲੋਕਾਂ ਨੂੰ ਇੱਕ ਸਾਈਡ ਦੇ ਉੱਤੇ ਬੰਦੀ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੋਕਾਂ ਦੇ ਖੋਏ ਹੋਏ ਮੋਬਾਈਲ ਵੀ ਬੈਕ ਦੇ ਵਿੱਚ ਬੈਂਕ ਤੋਂ ਬਾਹਰ ਸੁੱਟ ਕੇ ਫਰਾਰ ਹੋ ਜਾਂਦੇ ਹੈ। ਖਬਰ ਲਿਖੇ ਜਾਣ ਤੱਕ ਐਸ ਐਸ ਪੀ ਕਪੂਰਥਲਾ ਗੌਰਵ ਤੂ ਤੁਰਾ ਹੁਣਾਂ ਨੇ ਜਿਹੜਾ ਐਸ ਐਚ ਓ ਦਾ ਥਾਣਾ ਰਾਵਲਪਿੰਡੀ ਮੇਜਰ ਸਿੰਘ ਵੱਲੋਂ ਸਾਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਲੁਧਿਆਣਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਪੰਜਵੇਂ ਦਿਨ ਦੀ ਦਿਨ ਜਿਹੜਾ ਤਿੰਨ ਨਾਮਜ਼ਦਗੀ ਪੱਤਰ ਦਾਖਲ ਹੋਏ ਨੇ। ਪੰਜਾਬ ਵਿਧਾਨ ਸਭਾ ਦੀ ਚੌਂਹਠ ਲੁਧਿਆਣਾ ਪੱਛਮੀ ਸੀਟ ਦੇ ਲਈ ਨਾਮਜ਼ਦਗੀ ਦੇ ਪੰਜਵੇਂ ਦਿਨ ਤਿੰਨ ਨਾਮਜ਼ਦਗੀ ਪੱਤਰ ਦਾਖਲ ਹੋਏ ਨੇ। ਚੋਣ ਕਮਿਸ਼ਨ ਨੇ ਇਹ ਗੱਲਬਾਤ ਕੀਤੀ ਹੈ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਨੇ ਦੱਸਿਆ ਹੈ ਕਿ ਚੌਂਹਠ ਲੁਧਿਆਣਾ ਪੱਛਮੀ ਸੀਟ ਦੇ ਲਈ ਅੱਜ ਆਮ ਆਦਮੀ ਪਾਰਟੀ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਤੇ ਸ਼੍ਰੀ ਕਾਵੀਆ ਅਰੋੜਾ ਕਵਰਿੰਗ ਉਮੀਦਵਾਰ ਜਿਹੜੇ ਨੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਹੈ। ਇਸ ਤੋਂ ਇਲਾਵਾ ਇੱਕ ਆਜ਼ਾਦ ਉਮੀਦਵਾਰ ਸ਼੍ਰੀ ਚੰਦਨ ਵੱਲੋਂ ਨਾਮਜ਼ਦਗੀ ਭਰੀ ਗਈ ਹੈ। ਉਹਨਾਂ ਅੱਗੇ ਦੱਸਿਆ ਕਿ ਹੁਣ ਤੱਕ ਕੁੱਲ ਅੱਠ ਨਾਮਜ਼ਦਗੀ ਪੱਤਰ ਦਾਖਲ ਹੋ ਚੁੱਕੇ ਨੇ। ਭਲਕੇ ਜਾਣੀ ਕਿ ਕੱਲ੍ਹ ਨੂੰ ਆਖਰੀ ਇਕੱਤੀ ਮਈ ਨੂੰ ਵੀ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਦੇ ਨੇ, ਜਦ ਕਿ ਨਾਮਜ਼ਦਗੀਆਂ ਭਰਨ ਦੀ ਆਖਰੀ ਮਿਤੀ ਜਿਹੜੀ ਹੈ ਦੋ ਜੂਨ ਦੱਸੀ ਗਈ ਹੈ। ਉੱਥੇ ਹੀ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਤਿੰਨ ਜੂਨ ਨੂੰ ਕੀਤੀ ਜਾਵੇਗੀ। ਗੁਰੂ ਨਗਰੀ ਦੇ ਵਿੱਚ ਧਾਰਮਿਕ ਪੁਸਤਕ ਦੀ ਬੇਅਦਬੀ ਹੋਈ ਹੈ। ਨਿਹੰਗ ਜਥੇਬੰਦੀਆਂ ਨੇ ਸਖਤ ਕਾਰਵਾਈ ਦੀ ਮੰਗ ਰੱਖੀ ਹੈ। ਲਗਾਤਾਰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਧਾਰਮਿਕ ਪੋਥੀਆਂ ਜਿਹੜੀਆਂ ਨੇ ਉਹਨਾਂ ਦੇ ਧਾਰਮਿਕ ਤਸਵੀਰਾਂ ਦੀਆਂ ਬੇਅਦਬੀਆਂ ਦੀ ਮਾਮਲੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ 'ਚ ਧਾਰਮਿਕ ਪੁਸਤਕਾਂ ਨੂੰ ਅਗਨ ਭੇਟ ਕੀਤਾ ਗਿਆ ਸੀ। ਇਸ ਦੇ ਦੌਰਾਨ ਮੌਕੇ ਦੇ ਉੱਤੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਸੀਸੀਟੀਵੀ ਨਾ ਹੋਣ ਕਰਕੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹਨਾਂ ਧਾਰਮਿਕ ਪੁਸਤਕਾਂ ਨੂੰ ਅਗਨ ਭੇਟ ਕੀਤਾ ਗਿਆ। ਉਹਨਾਂ ਕਿਹਾ ਕਿ ਜਾਣ ਬੁੱਝ ਕੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਧਾਰਮਿਕ ਤਸਵੀਰਾਂ ਤੇ ਪੁਸਤਕਾਂ ਨੂੰ ਅਗਨ ਭੇਟ ਕਰਕੇ ਮਾਹੌਲ ਨੂੰ ਭੜਕਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਜਿਹੜੀ ਰੱਖ ਦਿੱਤੀ ਹੈ।
ਪਹਿਲਗਾਮ ਦੇ ਛੇ ਅੱਤਵਾਦੀ ਜੇ ਹੋ ਜਾਣ ਬੀਜੇਪੀ ਦੇ ਵਿੱਚ ਸ਼ਾਮਲ, ਫਿਰ ਨਹੀਂ ਜਾਣਗੇ ਕਦੇ ਫੜੇ, ਕਹਿੰਦੇ ਨੇ ਸੱਜੇ ਸੰਜੇ ਰਾਊਤ ਨੇ ਜਿਹੜਾ ਦਿੱਤਾ ਹੈ ਵਿਵਾਦਤ ਬਿਆਨ, ਜੇ ਜਿਹੜੀ ਸਿਆਸਤ ਜਿਹੜੀ ਭਖ ਚੁੱਕੀ ਹੈ। ਸ਼ਿਵ ਸੈਨਾ ਜਿਹੜੇ ਨੇਤਾ ਨੇ, ਇਹ ਸ਼ਿਵ ਸੈਨਾ ਦੇ ਨੇਤਾ ਦੇ ਰਾਜ ਸਭਾ ਮੈਂਬਰ ਸੰਜੇ ਰਾਊਤ ਦੇ ਜਿਹੜੇ ਨੇ ਯੂਪੀਡੀ ਦੇ ਜਿਹੜੇ ਨੇਤਾ ਨੇ ਮੈਂਬਰ ਸੰਜੇ ਰਾਊਤ ਨੇ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਤਿੱਖਾ ਹਮਲਾ ਕੀਤਾ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਤੇ ਆਪਰੇਸ਼ਨ ਸਿੰਦੂਰ ਦਾ ਰਾਜਨੀਤੀਕਰਨ ਕਰਨ ਦਾ ਜਿਹੜਾ ਦੋਸ਼ ਲਾਇਆ। ਇਸ ਦੇ ਨਾਲ ਹੀ ਸੰਜੇ ਰਾਊਤ ਨੇ ਉਹਨਾਂ ਤੇ ਭਾਰਤੀ ਸੈਨਿਕਾਂ ਦੁਆਰਾ ਕੀਤੇ ਗਏ ਫੌਜੀ ਆਪਰੇਸ਼ਨ ਦਾ ਬੇਲੋੜਾ ਸਿਹਰਾ ਲੈਣ ਦਾ ਵੀ ਜਿਹੜਾ ਦੋਸ਼ ਲਾਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵਿਵਾਦਤ ਪੂਰਨ ਟਿੱਪਣੀ ਕਰਦਿਆਂ ਕਹਿ ਦਿੱਤਾ ਕਿ ਪਹਿਲਗਾਮ ਦੇ ਛੇ ਅੱਤਵਾਦੀ ਇਸ ਦੇ ਲਈ ਨਹੀਂ ਫੜੇ ਜਾ ਰਹੇ ਕਿਉਂਕਿ ਸ਼ਾਇਦ ਇੱਕ ਦਿਨ ਤੁਹਾਨੂੰ ਭਾਜਪਾ ਦਫ਼ਤਰ ਤੋਂ ਇੱਕ ਪ੍ਰੈਸ ਨੋਟ ਮਿਲੇਗਾ ਕਿ ਉਹ ਛੇ ਲੋਕ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਸੰਜੇ ਰਾਊਤ ਦੀ ਜਿਹੜੀ ਹੈ ਇਸ ਟਿੱਪਣੀ ਤੋਂ ਬਾਅਦ ਇੱਕ ਵੱਡੀ ਬਹਿਸ ਛਿੜਨ ਦੀ ਸੰਭਾਵਨਾ ਹੋ ਤੁਰੀ ਹੈ। ਸ਼ਿਵ ਸੈਨਾ ਨੇਤਾ ਸੰਜੇ ਰਾਊਤ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹਰ ਰਾਜ ਦੇ ਵਿੱਚ ਜਾ ਕੇ ਆਪਰੇਸ਼ਨ ਸਿੰਦੂਰ ਦੀ ਰਾਜਨੀਤੀ ਕਰ ਰਹੇ ਨੇ। ਇਹ ਆਪਰੇਸ਼ਨ ਸਾਡੇ ਸੈਨਿਕਾਂ ਦੇ ਦੁਆਰਾ ਕੀਤਾ ਗਿਆ ਹੈ, ਪਰ ਇਸ ਦਾ ਸਿਹਰਾ ਲੈਣ ਦੀ ਦੌੜ ਦੇ ਵਿੱਚ ਨੇ। ਸਾਡੇ ਪ੍ਰਧਾਨ ਮੰਤਰੀ ਇਸ ਦੇ ਵਿੱਚ ਸਭ ਤੋਂ ਅੱਗੇ ਨੇ। ਕੋਈ ਵੀ ਜਾ ਕੇ ਸਿੰਦੂਰ ਦੀ ਪਵਿੱਤਰ ਪ੍ਰਣਾਲੀ ਕਿਸੇ ਨੂੰ ਨਹੀਂ ਦੇ ਸਕਦਾ ਹੈ। ਸ਼ਿਵ ਸੈਨਾ ਦੇ ਨੇਤਾ ਸੰਜੇ ਰਾਊਤ ਨੇ ਭਾਜਪਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪਹਿਲਗਾਮ ਦੇ ਛੇ ਅੱਤਵਾਦੀ ਅਜੇ ਵੀ ਫਰਾਰ ਨੇ। ਉਹਨਾਂ ਸੰਕੇਤ ਦਿੱਤਾ ਕਿ ਪਾਰਟੀ ਵੱਲੋਂ ਜਾਰੀ ਕੀਤੇ ਗਏ ਸੰਭਾਵਿਤ ਪ੍ਰੈਸ ਨੋਟ ਦੇ ਅਨੁਸਾਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਅਗਲੀ ਖਬਰ ਵੱਲ ਚੱਲੀਏ ਤੇ ਮੁੜ ਹੋਵੇਗੀ ਨੋਟਬੰਦੀ, ਪੰਜ ਸੌ ਰੁਪਏ ਦੇ ਨੋਟ ਤੇ ਪਾਬੰਦੀ ਲਗਾਉਣ ਦੀ ਮੰਗ ਨੇ ਹਲਚਲ ਜਿਹੜੀ ਮਚਾਈ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਨੇ ਇੱਕ ਵਾਰ ਫਿਰ ਦੇਸ਼ ਦੇ ਵਿੱਚ ਵਿੱਤੀ ਪਾਰਦਰਸ਼ਤਾ ਤੇ ਭ੍ਰਿਸ਼ਟਾਚਾਰ ਮੁਕਤ ਪ੍ਰਣਾਲੀ ਵੱਲ ਇੱਕ ਦਲੇਰਾਨਾ ਸੁਝਾਅ ਦਿੱਤਾ ਹੈ। ਉਹਨਾਂ ਨੇ ਪੰਜ ਸੌ ਅਤੇ ਇਸ ਤੋਂ ਵੱਧ ਦੇ ਨੋਟਾਂ ਨੂੰ ਚੱਲਣ ਤੋਂ ਜਿਹੜਾ ਬਾਹਰ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਦਾ ਉਹਨਾਂ ਦਾ ਮੰਨਣਾ ਹੈ ਕਿ ਉੱਚ ਮੁੱਲ ਵਾਲੇ ਨੋਟਾਂ ਨੂੰ ਹਟਾ ਕੇ ਦੇਸ਼ ਨੂੰ ਪੂਰੀ ਤਰ੍ਹਾਂ ਡਿਜੀਟਲ ਲੈਣ ਦੇਣ ਵੱਲ ਜਿਹੜਾ ਲਿਜਾਇਆ ਜਾ ਸਕਦਾ ਹੈ, ਜਿਸ ਦੇ ਨਾਲ ਨਾ ਸਿਰਫ ਹੀ ਕਹਿੰਦੇ ਨੇ ਹੋਰ ਪਾਰਦਰਸ਼ੀ ਬਣਾਇਆ ਜਾਵੇਗਾ। ਤੇਲਗੂ ਦੇਸ਼ਮ ਪਾਰਟੀ ਦੇ ਤਿੰਨ ਦਿਨਾਂ ਸਾਲਾਨਾ ਸੰਮੇਲਨ ਮਹਾਨਾਡੂ ਸਭਾ ਨੂੰ ਜਿਹੜਾ ਹੈ ਸੰਬੋਧਨ ਕਰਦਿਆਂ ਨਾਇਡੂ ਨੇ ਨਾ ਸਿਰਫ ਪੰਜ ਸੌ ਤੇ ਦੋ ਹਜ਼ਾਰ ਰੁਪਏ ਦੇ ਨੋਟਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਹੈ, ਸਗੋਂ ਡਿਜੀਟਲ ਭੁਗਤਾਨ ਅਪਣਾਉਣ ਦਾ ਵੀ ਸੱਦਾ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਦੇਸ਼ ਨੂੰ ਨਕਦੀ ਅਤੇ ਨਿਰਭਰਤਾ ਤੋਂ ਬਾਹਰ ਕੱਢਣ ਦਾ ਸਮਾਂ ਆ ਚੁੱਕਿਆ ਹੈ। ਨਾਇਡੂ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡਿਜੀਟਲ ਕਰੰਸੀ ਦੇ ਬਾਰੇ ਇੱਕ ਰਿਪੋਰਟ ਸੌਂਪੀ ਸੀ ਤੇ ਸੁਝਾਅ ਦਿੱਤਾ ਸੀ ਕਿ ਜੇਕਰ ਲੋੜ ਪਈ ਤਾਂ ਪੰਜ ਸੌ, ਹਜ਼ਾਰ ਅਤੇ ਦੋ ਹਜ਼ਾਰ ਰੁਪਏ ਦੇ ਨੋਟਾਂ ਦੀ ਛਪਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਜਾਵੇ। ਇਸ ਦੇ ਨਾਲ ਨਾ ਸਿਰਫ ਕਾਲੇ ਧਨ ਨੂੰ ਕੰਟਰੋਲ ਕੀਤਾ ਜਾ ਸਕੇਗਾ, ਸਗੋਂ ਹਰ ਲੈਣ ਦੇਣ ਨੂੰ ਟਰੈਕ ਕਰਨਾ ਵੀ ਆਸਾਨ ਜਿਹੜਾ ਹੋ ਜਾਵੇਗਾ।
ਮੈਂ ਚੀਨ ਦੇ ਲਈ ਕਹਿੰਦੇ ਰਾਹ ਖੋਲ੍ਹੇ ਨੇ। ਇੰਟਰਨੈਸ਼ਨਲ ਖਬਰਾਂ ਤੇ ਝਾਤ ਮਾਰੀਏ ਤੇ ਪਰ ਉਸਨੇ ਹੀ ਸਾਡੇ ਨਾਲ ਧੋਖਾ ਕੀਤਾ, ਡੋਨਲਡ ਟਰੰਪ ਸਾਹਿਬ ਕਹਿੰਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਤੇ ਗੰਭੀਰ ਦੋਸ਼ ਲਗਾਇਆ ਕਿ ਚੀਨ ਨੇ ਬੀਜਿੰਗ ਦੇ ਨਾਲ ਕੀਤੇ ਵਪਾਰ ਸਮਝੌਤੇ ਦੀ ਪੂਰੀ ਤਰ੍ਹਾਂ ਉਲੰਘਣਾ ਕੀਤੀ ਹੈ। ਟਰੰਪ ਦਾ ਦਾਅਵਾ ਹੈ ਕਿ ਉਸਨੇ ਇਹ ਸੌਦਾ ਇਸ ਦੇ ਲਈ ਵੀ ਕੀਤਾ ਸੀ ਜੋ ਚੀਨ ਦੇ ਚੀਨ ਉਸਦੇ ਦੁਆਰਾ ਲਗਾਏ ਗਏ ਭਾਰੀ ਟੈਰਿਫਾਂ ਤੋਂ ਉੱਭਰ ਸਕੇ, ਪਰ ਹੁਣ ਬੀਜਿੰਗ ਨੇ ਅਮਰੀਕੀ ਵਿਸ਼ਵਾਸ ਨੂੰ ਤੋੜ ਦਿੱਤਾ ਹੈ। ਟਰੁੱਥ ਸੋਸ਼ਲ ਮੀਡੀਆ ਜਿਹੜਾ ਟਰੰਪ ਦਾ ਆਪਣਾ ਹੈ, ਉਹਦੇ ਉੱਤੇ ਕੁਝ ਹਫ਼ਤੇ ਪਹਿਲਾਂ ਚੀਨ ਇੱਕ ਗੰਭੀਰ ਆਰਥਿਕ ਸੰਕਟ ਦੇ ਵਿੱਚ ਫਸ ਗਿਆ ਸੀ। ਉਹਨਾਂ ਕਿਹਾ ਕਿ ਮੇਰੇ ਦੁਆਰਾ ਲਗਾਏ ਗਏ ਟੈਰਿਫ ਇੰਨੇ ਭਾਰੀ ਸਨ ਕਿ ਚੀਨ ਦੇ ਲਈ ਅਮਰੀਕਾ ਦੇ ਨਾਲ ਵਪਾਰ ਕਰਨਾ ਲਗਭਗ ਅਸੰਭਵ ਹੋ ਗਿਆ ਸੀ। ਉਸਨੇ ਅੱਗੇ ਕਿਹਾ ਕਿ ਚੀਨ ਦੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਬੰਦ ਹੋ ਗਈਆਂ ਸਨ ਤੇ ਉੱਥੇ ਸਿਵਲ ਅਸ਼ਾਂਤੀ ਵਰਗੀ ਸਥਿਤੀ ਪੈਦਾ ਹੋ ਗਈ ਸੀ। ਟਰੰਪ ਨੇ ਕਿਹਾ ਕਿ ਉਸਨੇ ਜੋ ਤੇਜ਼ ਵਪਾਰ ਸੌਦਾ ਕੀਤਾ ਸੀ, ਉਸ ਦਾ ਉਦੇਸ਼ ਨਾ ਸਿਰਫ ਅਮਰੀਕਾ ਦੀ ਭਲਾਈ ਸੀ, ਬਲਕਿ ਚੀਨ ਨੂੰ ਵੀ ਬਰਬਾਦੀ ਤੋਂ ਬਚਾਉਣਾ ਵੀ ਸੀ। ਉਹਨਾਂ ਲਿਖਿਆ ਹੈ ਕਿ ਮੈਂ ਚੀਨ ਨੂੰ ਅਜਿਹੀ ਸਥਿਤੀ ਤੋਂ ਬਾਹਰ ਕੱਢਿਆ ਹੈ ਜੋ ਹੋਰ ਵੀ ਵਿਗੜ ਸਕਦੀ ਸੀ। ਮੈਂ ਅਜਿਹਾ ਹੁੰਦਾ ਨਹੀਂ ਦੇਖ ਸਕਦਾ। ਟਰੰਪ ਦੇ ਅਨੁਸਾਰ ਇਸ ਸੌਦੇ ਤੋਂ ਬਾਅਦ ਚੀਨ ਦੀ ਹਾਲਤ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਹੈ ਤੇ ਵਪਾਰ ਆਮ ਹੋ ਚੁੱਕਿਆ ਹੈ, ਪਰ ਥੋੜ੍ਹੇ ਸਮੇਂ ਦੇ ਵਿੱਚ ਹੀ ਚੀਨ ਨੇ ਸਮਝੌਤੇ ਦੀਆਂ ਸ਼ਰਤਾਂ ਤੋੜ ਦਿੱਤੀਆਂ ਨੇ। ਉਹਨਾਂ ਦੋਸ਼ ਲਗਾਇਆ ਕਿ ਬੀਜਿੰਗ ਨੇ ਅਮਰੀਕਾ ਦੇ ਨਾਲ ਕੀਤੇ ਵਾਅਦੇ ਤੋੜੇ ਅਤੇ ਸਮਝੌਤੇ ਦਾ ਸਨਮਾਨ ਜਿਹੜਾ ਸਨਮਾਨ ਜਿਹੜਾ ਨਹੀਂ ਕੀਤਾ ਗਿਆ। ਟਰੰਪ ਨੇ ਕਿਹਾ ਕਿ ਸ਼ਾਇਦ ਕੁਝ ਲੋਕਾਂ ਨੂੰ ਇਹ ਜਾਣ ਕੇ ਹੈਰਾਨੀ ਨਹੀਂ ਹੋਵੇਗੀ, ਪਰ ਚੀਨ ਨੇ ਸਾਡੇ ਸਮਝੌਤੇ ਦੀ ਪੂਰੀ ਤਰ੍ਹਾਂ ਉਲੰਘਣਾ ਕੀਤੀ ਹੈ। ਟਰੰਪ ਦਾ ਇਹ ਬਿਆਨ ਦਰਸਾਉਂਦਾ ਹੈ ਕਿ ਜੇਕਰ ਉਹ ਦੁਬਾਰਾ ਰਾਸ਼ਟਰਪਤੀ ਬਣਦੇ ਨੇ ਤਾਂ ਚੀਨ ਦੇ ਵਿਰੁੱਧ ਦੁਬਾਰਾ ਸਖਤ ਨੀਤੀਆਂ ਜਿਹੜੀਆਂ ਅਪਣਾਈਆਂ ਜਾ ਸਕਦੀਆਂ ਨੇ। ਭਾਰਤ ਪਾਕਿਸਤਾਨ ਤਣਾਅ ਵਿਚਲੇ ਜਿਹੜੇ ਨੇ ਪੁਤਿਨ ਨੇ ਭਾਰਤ ਨੂੰ ਜਿਹੜਾ ਇੱਕ ਝਟਕਾ ਦਿੱਤਾ ਹੈ। ਪਿਛਲੇ ਦਿਨਾਂ 'ਚ ਭਾਰਤ ਨੇ ਕਿਹਾ ਸੀ ਕਿ ਦੂਜਾ ਜਿਹੜਾ ਸਟੀਲ ਮਤਲਬ ਕਿ ਭੰਡਾਰ ਜਿਹੜਾ ਭਾਰਤ ਬਣਨ ਜਾ ਰਿਹਾ ਹੈ। ਭਾਰਤ ਦੇ ਦੋਸ਼ ਭਾਰਤ ਦੇ ਦੋਸਤ ਦੇਸ਼ ਰੂਸ ਨੇ ਪਾਕਿਸਤਾਨ ਦੇ ਨਾਲ ਇੱਕ ਆਧੁਨਿਕ ਸਟੀਲ ਪਲਾਂਟ ਦੇ ਉੱਤੇ ਨਿਰਮਾਣ ਦੇ ਲਈ ਸਮਝੌਤੇ ਨੂੰ ਆਖਰੀ ਰੂਪ ਦੇ ਦਿੱਤਾ ਹੈ। ਇਹ ਸਮਝੌਤਾ ਵੀਹ ਸੌ ਪੰਦਰਾਂ ਦੇ ਵਿੱਚ ਬੰਦ ਪਏ ਸੋਵੀਅਤ ਨਿਰਮਿਤ ਸਟੀਲ ਪਲਾਂਟ ਨੂੰ ਮੁੜ ਚਾਲੂ ਕਰੇਗਾ। ਪਾਕਿਸਤਾਨੀ ਅਧਿਕਾਰੀਆਂ ਤੇ ਰੂਸੀ ਪ੍ਰਤੀਨਿਧੀ ਡੈਨਿਸ ਨਜ਼ਰੂਫ ਨੇ ਇਸ ਸਮਝੌਤੇ ਦੀ ਪੁਸ਼ਟੀ ਕੀਤੀ ਹੈ। ਇਸ ਪ੍ਰੋਜੈਕਟ ਦਾ ਉਦੇਸ਼ ਪਾਕਿਸਤਾਨ ਦੀ ਸਾਲਾਨਾ ਸਟੀਲ ਬਰਾਮਦ ਨੂੰ ਤੀਹ ਫੀਸਦੀ ਤੱਕ ਘੱਟ ਕਰਨਾ ਹੈ, ਜਿਸ ਦੇ ਨਾਲ ਗਿਆਰਾਂ ਦਸ਼ਮਲਵ ਦੋ ਮਿਲੀਅਨ ਮੀਟ੍ਰਿਕ ਟਨ ਖਪਤ ਅੰਤਰ ਦੇ ਨਾਲ ਜੁੜੇ ਦੋ ਦਸ਼ਮਲਵ ਛੇ ਬਿਲੀਅਨ ਡਾਲਰ ਦੇ ਬਰਾਮਦ ਬਿੱਲ ਦੇ ਵਿੱਚ ਕਮੀ ਆਵੇਗੀ। ਸ਼ਹਿਬਾਜ਼ ਸ਼ਰੀਫ ਦੇ ਨਾਲ ਦੋ ਦਸ਼ਮਲਵ ਛੇ ਬਿਲੀਅਨ ਡਾਲਰ ਦੇ ਮੈਗਾ ਸਮਝੌਤੇ ਨੇ ਪੁਤਿਨ ਦੇ ਇਸਲਾਮਾਬਾਦ ਵੱਲ ਵੱਧਦੇ ਝੁਕਾਅ ਨੂੰ ਲੈ ਕੇ ਦਿੱਲੀ ਦੇ ਵਿੱਚ ਰੋਸ ਪੈਦਾ ਕਰ ਦਿੱਤਾ ਹੈ। ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਆਰਥਿਕ ਸੰਬੰਧ ਡੂੰਘੇ ਫੌਜੀ ਤੇ ਤਕਨੀਕੀ ਸਹਿਯੋਗ ਦੇ ਦਰਵਾਜ਼ੇ ਖੋਲ੍ਹ ਸਕਦੇ ਨੇ। ਭਾਰਤ ਦੇ ਕੱਟੜ ਵਿਰੋਧੀ ਵੱਲ ਪੁਤਿਨ ਦੇ ਝੁਕਾਅ ਨੇ ਪੂਰੇ ਸਾਊਥ ਬਲਾਕ ਦੇ ਵਿੱਚ ਚਿੰਤਾ ਜਿਹੜੀ ਹੈ ਵਧਾ ਦਿੱਤੀ ਹੈ।
ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਸੰਯੁਕਤ ਰਾਸ਼ਟਰ ਸੱਤ ਹਜ਼ਾਰ ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਤਿਆਰੀ ਦੇ ਵਿੱਚ ਹੈ। ਅਮਰੀਕਾ ਨੂੰ ਦੇਣਾ ਪਵੇਗਾ ਬਕਾਇਆ ਪੈਸਾ ਇਸ ਦਾ। ਇਹ ਗੱਲਬਾਤ ਆ ਰਹੀ ਹੈ। ਸੰਯੁਕਤ ਰਾਸ਼ਟਰ ਸਕੱਤਰ ਜਿਹੜਾ ਹੈ ਸਕੱਤਰੇਤ ਯੂ ਐਨ ਆਪਣੇ ਬਜਟ ਦੇ ਵਿੱਚ ਵੀਹ ਫੀਸਦ ਕਟੌਤੀ ਕਰਨ ਤੇ ਲਗਭਗ ਛੇ ਹਜ਼ਾਰ ਨੌ ਸੌ ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਬਣਾ ਰਿਹਾ ਹੈ। ਇਹ ਫੈਸਲਾ ਆਰਥਿਕ ਸੰਕਟ ਦੇ ਵਿਚਕਾਰ ਲਿਆ ਗਿਆ ਹੈ, ਜਿਸ ਦਾ ਮੁੱਖ ਕਾਰਨ ਸੰਯੁਕਤ ਰਾਸ਼ ਰਾਜ ਅਮਰੀਕਾ ਹੈ। ਸੰਯੁਕਤ ਰਾਜ ਰਾਸ਼ਟਰ ਦਾ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਬਕਾਇਆ ਖੜ੍ਹਾ ਹੈ। ਨੌਕਰੀਆਂ ਦੇ ਵਿੱਚ ਕਟੌਤੀ ਇੱਕ ਜਨਵਰੀ ਤੋਂ ਲਾਗੂ ਹੋਵੇਗੀ। ਸਕੱਤਰ ਜਨਰਲ ਐਂਟੋਨੀਓ ਗੁਟੇਰੇਸ ਮੁੱਖ ਵਿਭਾਗਾਂ ਨੂੰ ਮਿਲਾਉਣ 'ਤੇ ਵਿਚਾਰ ਜਿਹੜਾ ਕਰ ਰਹੇ ਨੇ। ਵੈਸੇ ਜੇ ਦੇਖਿਆ ਜਾਵੇ ਵਧੀਆ ਚੀਜ਼ਾਂ ਚੱਲ ਰਹੀਆਂ ਨੇ, ਜੇ ਟਰੰਪ ਨੇ ਕੁਝ ਚੰਗੀਆਂ ਚੀਜ਼ਾਂ ਵੀ ਕਹਿ ਸਕਦੇ ਹਾਂ ਜੇ ਪੱਖ ਤੋਂ ਦੇਖਦੇ ਹਾਂ, ਕਿਉਂਕਿ ਜੇ ਦੇਖਿਆ ਜਾਵੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਐਸੇ ਜਿਹੜੇ ਨੇ ਅਹੁਦੇ ਨੇ ਜਿਹੜੇ ਮਤਲਬ ਕਿ ਬਹੁਤ ਵੱਡੇ ਵੱਡੇ ਮੈਨੇਜਰ ਕਹਿ ਸਕਦੇ ਹਾਂ, ਸੀ ਈ ਓ ਕਹਿ ਲਓ ਕਿ ਉਹ ਉਹਨਾਂ ਦਾ ਜਿਹੜਾ ਸਾਰਾ ਕੁਝ ਪੇ ਹੈ ਜਿਹੜਾ ਖਾਸ ਕਰਕੇ ਜਿਹੜਾ ਕਾਮਿਆਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ, ਛੋਟੇ ਛੋਟੇ ਜਿਹੜੀ ਹੈ ਸੈਲਰੀ ਬਚਾਈ ਜਾ ਰਹੀ ਹੈ। ਪਰ ਜੇ ਇੱਕੋ ਹੀ ਇਸ ਤਰ੍ਹਾਂ ਦਾ ਕੋਈ ਜਿਹੜਾ ਵੱਡੇ ਅਹੁਦੇ ਦੇ ਉੱਤੇ ਬੈਠਾ ਜਿੱਥੇ ਚਾਰ ਚਾਰ ਸੌ ਜਿਹੜੇ ਨੇ ਸੁਪਰਵਾਈਜ਼ਰ ਨੇ ਜਾਂ ਕਰਤਾ ਧਰਤਾ ਨੇ ਕੁਝ ਚੀਜ਼ਾਂ ਦੇ, ਤਿੰਨ ਸੌ ਨੇ, ਦੋ ਸੌ ਨੇ, ਸੌ ਨੇ, ਉਹਨਾਂ ਦੇ ਵਿੱਚ ਕਟੌਤੀ ਕਰਨਗੇ। ਜੇ ਉਹਨਾਂ ਦੇ ਵਿੱਚੋਂ ਤਕਰੀਬਨ ਇੱਕ ਬੰਦਾ ਵੀ ਥੱਲੇ ਝਾੜਦੇ ਨੇ, ਰੱਖਦੇ ਨੇ, ਕਰਦੇ ਨੇ, ਉਹਨੂੰ ਆਊਟ ਕਰਦੇ ਨੇ, ਅਤੇ ਉਸ ਦੀ ਜਗ੍ਹਾ ਦੇ ਉੱਤੇ ਇੱਕ ਬੰਦੇ ਆਮ ਕਾਮੇ ਜਿਹੜੇ ਨੇ ਦਸ ਤੋਂ ਪੰਦਰਾਂ ਬੰਦੇ ਜਿਹੜੇ ਰੱਖੇ ਜਾ ਸਕਦੇ ਉਸ ਦੀ ਤਨਖਾਹ ਦੇ ਮੁਤਾਬਕ। ਅਤੇ ਇਹ ਚੀਜ਼ਾਂ ਵੈਸੇ ਚੰਗੀਆਂ ਵੀ ਕਹਿ ਸਕਦੇ ਹਾਂ ਹੋ ਰਹੀਆਂ ਨੇ ਕੁਝ। ਹਜ਼ਾਰਾਂ ਲੋਕ ਜਲਦੀ ਹੀ ਸੰਯੁਕਤ ਰਾਸ਼ਟਰ ਯੂ ਐਨ ਦੇ ਵਿੱਚ ਆਪਣੀਆਂ ਨੌਕਰੀਆਂ ਗੁਆ ਸਕਦੇ ਨੇ। ਸੰਯੁਕਤ ਰਾਸ਼ਟਰ ਸਕੱਤਰੇਤ ਆਪਣੇ ਤਿੰਨ ਦਸ਼ਮਲਵ ਸੱਤ ਬਿਲੀਅਨ ਡਾਲਰ ਦੇ ਬਜਟ ਦੇ ਵਿੱਚ ਵੀਹ ਪ੍ਰਤੀਸ਼ਤ ਕਟੌਤੀ ਕਰਨ ਅਤੇ ਲਗਭਗ ਛੇ ਹਜ਼ਾਰ ਨੌ ਸੌ ਨੌਕਰੀਆਂ 'ਚ ਕਟੌਤੀ ਕਰਨ ਦੀ ਤਿਆਰੀ ਕਰ ਰਿਹਾ ਹੈ। ਨਿਰਦੇਸ਼ ਆਰਥਿਕ ਸੰਕਟ ਦੇ ਵਿਚਕਾਰ ਆਇਆ ਹੈ ਜੋ ਕਿ ਸੰਯੁਕਤ ਰਾਜ ਅਮਰੀਕਾ ਦੇ ਦੁਆਰਾ ਪੈਦਾ ਹੋਇਆ ਹੈ। ਸੰਯੁਕਤ ਰਾਜ ਅਮਰੀਕਾ ਸੰਯੁਕਤ ਰਾਸ਼ਟਰ ਦਾ ਕਿੰਨਾ ਪੈਸਾ ਦੇਣਦਾਰ ਹੈ? ਰਾਸ਼ਟਰਪਤੀ ਡੋਨਲਡ ਟਰੰਪ ਦੇ ਕਾਰਜਕਾਲ ਦੇ ਦੌਰਾਨ ਅਮਰੀਕੀ ਵਿਦੇਸ਼ੀ ਸਹਾਇਤਾ ਦੇ ਵਿੱਚ ਕਟੌਤੀ ਤੋਂ ਇਲਾਵਾ, ਜਿਸ ਨੇ ਸੰਯੁਕਤ ਰਾਸ਼ਟਰ ਦੀਆਂ ਮਾਨਵਤਾਵਾਦੀ ਏਜੰਸੀਆਂ ਨੂੰ ਨੁਕਸਾਨ ਪਹੁੰਚਾਇਆ ਹੈ, ਅਮਰੀਕਾ ਵਿੱਤੀ ਸਾਲ ਦੇ ਲਈ ਸੰਯੁਕਤ ਰਾਸ਼ਟਰ ਦਾ ਲਗਭਗ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਦੇਣਦਾਰ ਹੈ। ਸੰਯੁਕਤ ਰਾਸ਼ਟਰ ਦੇ ਕੰਟਰੋਲਰ ਚੰਦਰਮੌਲੀ ਰਾਮਨਾਥਨ ਨੇ ਇਸ ਦੇ ਲਈ ਅਮਰੀਕਾ ਦੀ ਸਫਲਤਾ ਦਾ ਹਵਾਲਾ ਨਹੀਂ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਕਟੌਤੀਆਂ ਮਾਰਚ ਦੇ ਵਿੱਚ ਯੂ ਐਨ ਏਟੀ ਨਾਮਕ ਜਿਹੜੀਆਂ ਨੇ ਜਿਹੜੀਆਂ ਸਮੀਖਿਆ ਦਾ ਹਿੱਸਾ ਨੇ। ਕਟੌਤੀਆਂ ਕਦੋਂ ਸ਼ੁਰੂ ਹੋਣਗੀਆਂ? ਰਾ ਰਾਮਨਾਥਨ ਨੇ ਕਿਹਾ ਕਿ ਇਹ ਯਕੀਨੀ ਬਣਾਉਣ ਦੇ ਲਈ ਇੱਕ ਮਹੱਤਵ ਕਾਂਖੀ ਯਤਨ ਹੈ ਕਿ ਸੰਯੁਕਤ ਰਾਸ਼ਟਰ ਇੱਕੀਵੀਂ ਸਦੀ ਦਾ ਸਮਰਥਨ ਕਰਨ, ਮਨੁੱਖੀ ਦੁੱਖਾਂ ਨੂੰ ਘਟਾਉਣ ਅਤੇ ਸਾਰਿਆਂ ਦੇ ਲਈ ਇੱਕ ਬਿਹਤਰ ਜੀਵਨ ਤੇ ਭਵਿੱਖ ਬਣਾਉਣ ਦੇ ਉਦੇਸ਼ ਦੇ ਲਈ ਢੁਕਵਾਂ ਹੈ। ਉਹਨਾਂ ਅੱਗੇ ਦੱਸਿਆ ਕਿ ਮੈਂ ਇਸ ਸਮੂਹਿਕ ਯਤਨ ਦੇ ਲਈ ਤੁਹਾਡੇ ਸਹਿਯੋਗ 'ਤੇ ਭਰੋਸਾ ਕਰਦਾ ਜਿਸ ਦੀ ਹਮਲਾਵਰ ਸਮਾਂ ਸੀਮਾ ਨੂੰ ਮਾਨਤਾ ਦਿੱਤੀ ਗਈ ਹੈ।
ਤੇ ਨਾਲ ਦੀ ਨਾਲ ਇੱਕ ਦੋ ਖਬਰਾਂ ਹੋਰ ਨੇ। ਇਜ਼ਰਾਈਲ ਜਿਹੜਾ ਚੰਗੀ ਖਬਰ ਆ ਰਹੀ ਹੈ, ਇਜ਼ਰਾਈਲ ਗਾਜ਼ਾ ਵਾਰ ਜਿਹੜੀ ਹੈ, ਇਜ਼ਰਾਈਲ ਨੇ ਗਾਜ਼ਾ ਜੰਗਬੰਦੀ ਦੀ ਅਮਰੀਕੀ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ ਹੈ। ਵਾਈਟ ਹਾਊਸ ਨੇ ਵੀ ਪੁਸ਼ਟੀ ਇਹਦੀ ਕਰ ਦਿੱਤੀ ਹੈ। ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਅਸਥਾਈ ਜੰਗਬੰਦੀ ਦੀ ਅਮਰੀਕੀ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ ਹੈ। ਇਜ਼ਰਾਈਲੀ ਮੀਡੀਆ ਦੇ ਅਨੁਸਾਰ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਬੰਧਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਇਹ ਜਾਣਕਾਰੀ ਦਿੱਤੀ ਹੈ। ਵਾਈਟ ਹਾਊਸ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ। ਇਸ ਦੇ ਜਿਹੜਾ ਇਜ਼ਰਾਈਲ ਨੇ ਨਵੀਂ ਜੰਗਬੰਦੀ ਦੀ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ ਹੈ। ਹਾਲਾਂਕਿ ਹਮਾਸ ਦੇ ਵੱਲੋਂ ਅਜੇ ਤੱਕ ਕੋਈ ਸਪਸ਼ਟ ਜਿਹੜਾ ਬਿਆਨ ਨਹੀਂ ਆਇਆ ਹੈ। ਇਜ਼ਰਾਈਲ ਨੇ ਗਾਜ਼ਾ ਜੰਗਬੰਦੀ ਅਮਰੀਕੀ ਪੇਸ਼ਕਸ਼ ਨੂੰ ਸਵੀਕਾਰ ਜਿਹੜਾ ਕਰ ਲਿਆ ਹੈ। ਪ੍ਰਧਾਨ ਮੰਤਰੀ ਨੇ ਬੰਧਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਇਹ ਜਾਣਕਾਰੀ ਦਿੱਤੀ ਹੈ। ਤੇ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਅਸਥਾਈ ਜੰਗਬੰਦੀ ਦੀ ਅਮਰੀਕਾ ਨੂੰ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ ਤੇ ਇਜ਼ਰਾਈਲ ਮੀਡੀਆ ਦੇ ਅਨੁਸਾਰ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਬੰਧਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਇਹ ਜਾਣਕਾਰੀ ਦਿੱਤੀ ਹੈ। ਵਾਈਟ ਹਾਊਸ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ ਹੈ। ਆਖਰੀ ਖਬਰ ਵੱਲ ਵਧੀਏ ਤੇ ਕੈਨੇਡਾ ਸੂਬੇ ਦੇ ਵਿੱਚ ਫਿਰ ਤੋਂ ਜਿਹੜਾ ਹੈ ਕੈਨੇਡਾ ਸੂਬੇ ਦੇ ਵਿੱਚ ਜੰਗਲ ਦੀ ਅੱਗ ਕਾਰਨ ਐਲਾਨੀ ਗਈ ਹੈ ਐਮਰਜੈਂਸੀ, ਹਜ਼ਾਰਾਂ ਲੋਕਾਂ ਨੇ ਜਿਹੜਾ ਘਰ ਛੱਡੇ ਨੇ। ਕੈਨੇਡਾ ਦੇ ਸੂਬੇ ਮੈਨੀਟੋਬਾ ਦੇ ਵਿੱਚ ਇੱਕ ਵਾਰ ਫਿਰ ਜੰਗਲ ਦੀ ਅੱਗ ਭੜਕ ਪਈ ਹੈ। ਸਥਿਤੀ ਨੂੰ ਗੰਭੀਰ ਗੰਭੀਰਤਾ ਨੂੰ ਦੇਖਦਿਆਂ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਹੋ ਚੁੱਕਾ ਹੈ। ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮਦਦ ਦੇ ਲਈ ਫੌਜ ਭੇਜਣ ਦੇ ਉੱਤੇ ਸਹਿਮਤੀ ਦੇ ਦਿੱਤੀ ਹੈ। ਇਸ ਤੇ ਪ੍ਰੀਮੀਅਰ ਵੈਬ ਕਿਨਿਊ ਨੇ ਖੁਸ਼ੀ ਪ੍ਰਗਟ ਕੀਤੀ ਹੈ। ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕਿਨਿਊ ਨੇ ਕਿਹਾ ਕਿ ਅੱਗ ਨੇ ਜਿਹੜਾ ਕਈ ਭਾਈਚਾਰਿਆਂ ਦੇ ਸਤਾਰਾਂ ਹਜ਼ਾਰ ਲੋਕਾਂ ਨੂੰ ਭੱਜਣ ਦੇ ਲਈ ਮਜਬੂਰ ਕੀਤਾ ਹੈ। ਇਹ ਮੈਨੀਟੋਬਾ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਨਿਕਾਸੀ ਹੈ। ਲੋਕਾਂ ਦੀ ਵੱਡੀ ਗਿਣਤੀ ਕਾਰਨ ਇੱਥੇ ਫੌਜ ਨੂੰ ਮਦਦ ਦੇ ਲਈ ਬੁਲਾਇਆ ਜਾ ਰਿਹਾ ਹੈ। ਐਮਰਜੈਂਸੀ ਘੋਸ਼ਣਾ ਅਧਿਕਾਰੀਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਖਾਲੀ ਕਰਵਾਉਣ ਵਾਲਿਆਂ ਨੂੰ ਲਿਜਾਣ ਅਤੇ ਪਨਾਹ ਪ੍ਰਦਾਨ ਕਰਨ ਦੇ ਵਿੱਚ ਮਦਦ ਕਰਦੀ ਹੈ। ਸਸਕੈਚਵਨ ਜਿਹੜਾ ਹੈ ਉਹਦੇ ਕਰਾਈਟਨ ਦੇ ਇੱਕ ਹਜ਼ਾਰ ਦੋ ਸੌ ਨਿਵਾਸੀਆਂ ਨੂੰ ਵੀ ਸੁਰੱਖਿਅਤ ਥਾਂ ਦੇ ਉੱਤੇ ਜਾਣ ਦਾ ਹੁਕਮ ਦਿੱਤਾ ਗਿਆ ਸੀ। ਮੈਨੀਟੋਬਾ ਦੇ ਵਿੱਚ ਬਾਈ ਸਰਗਰਮ ਜੰਗਲਾਂ ਜੰਗਲੀ ਅੱਗਾਂ ਨੇ। ਅਧਿਕਾਰੀਆਂ ਨੇ ਕਿਹਾ ਕਿ ਕੈਨੇਡਾ ਭਰ ਤੋਂ ਫਾਇਰ ਫਾਈਟਰ ਅੱਗ ਬੁਝਾਉਣ ਦੇ ਵਿੱਚ ਮਦਦ ਕਰ ਰਹੇ ਹੈ। ਅਮਲੇ ਨੂੰ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਐਤਵਾਰ ਨੂੰ ਪਾਰਕਸ ਕੈਨੇਡਾ ਦਾ ਇੱਕ ਫਾਇਰ ਫਾਈਟਰ ਗੰਭੀਰ ਜ਼ਖਮੀ ਹੋਇਆ। ਪਿਛਲੇ ਦਿਨਾਂ 'ਚ ਇਸ ਸਾਲ ਨੂੰ ਹੁਣ ਤੱਕ ਮੈਨੀਟੋਬਾ ਦੇ ਵਿੱਚ ਇੱਕ ਸੌ ਦੋ ਅੱਗਾਂ ਲੱਗੀਆਂ ਨੇ। ਕੈਨੇਡਾ ਦਾ ਜੰਗਲੀ ਅੱਗ ਦਾ ਸੀਜ਼ਨ ਮਈ ਤੋਂ ਸਤੰਬਰ ਤੱਕ ਕਹਿੰਦੇ ਚੱਲਦਾ ਹੈ। ਇਸ ਦਾ ਹੁਣ ਤੱਕ ਦਾ ਸਭ ਤੋਂ ਭਿਆਨਕ ਜੰਗਲੀ ਅੱਗ ਦਾ ਸੀਜ਼ਨ ਵੀਹ ਸੌ ਤੇਈ ਦੇ ਵਿੱਚ ਸੀ, ਜਿਸ ਨੇ ਉੱਤਰੀ ਅਮਰੀਕਾ ਦੇ ਬਹੁਤ ਸਾਰੇ ਹਿੱਸੇ ਨੂੰ ਮਹੀਨਿਆਂ ਤੱਕ ਜਿਹੜਾ ਖਤਰਨਾਕ ਧੂੰਏਂ ਦੇ ਨਾਲ ਦਬਾ ਦਿੱਤਾ ਸੀ। ਜੀ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ।